ਮੇਰਾ ਨਾਮ ਮਿਸਿਸ ਕੁਲਦੀਪ ਕੌਰ ਸਿੱਧੂ ਹੈ। ਮੈਂ ਪੰਜਾਬੀ ਲੈਕਚਰਾਰ ਮਾਈ ਭਾਗੋ ਕਾਲਜ ਰਾਮਗੜ੍ਹ ਵਿੱਚ ਪਿਛਲੇ 18-19 ਸਾਲਾਂ ਤੋਂ ਪੜ੍ਹਾ ਰਹੀ ਹਾਂ। ਮੇਰੀ ਬੇਟੀ ਨੂੰ ਮਸਕੂਲਰ ਡਿਸਟ੍ਰੋਫੀ ਦੀ ਪ੍ਰੋਬਲਮ ਹੈ। ਅਸੀਂ ਵੱਡੇ ਤੋਂ ਵੱਡੇ ਡਾਕਟਰ ਨੂੰ ਦਿਖਾਇਆ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਇਹੀ ਗੱਲ ਕਹੀ ਕਿ ਇਸ ਬਿਮਾਰੀ ਦਾ ਸਾਰੀ ਦੁਨੀਆ ਦੇ ਵਿੱਚ ਕੋਈ ਇਲਾਜ ਨਹੀਂ। ਇਹ ਜਿਹੜੀ ਬੱਚੀ ਹੈ, 2-3 ਸਾਲਾਂ ਦੇ ਵਿੱਚ ਮੰਜੇ ਤੇ ਪੈ ਜਾਊਗੀ। ਇਹਦੇ ਸਾਰੇ ਜਿਹੜੇ ਮਸਲ ਨੇ, ਈਵਨ ਕਿ ਬਾਹਾਂ ਦੇ, ਲੱਤਾਂ ਦੇ ਚੱਲਣ ਤੋਂ ਬਿਲਕੁਲ ਅਪਾਹਜ ਹੋ ਜਾਊਗੀ। ਸਾਰੇ ਕੰਮ ਇਹਦੇ ਤੁਹਾਨੂੰ ਆਪ ਕਰਨੇ ਪੈਣਗੇ। ਮਨ 'ਚ ਬਹੁਤ ਟੈਨਸ਼ਨ ਹੋਈ, ਬਹੁਤ ਹੀ ਡਿਪਰੈਸ਼ਨ ਵਿੱਚ ਮੈਂ ਆ ਗਈ, ਬਹੁਤ ਜ਼ਿਆਦਾ ਰੋਂਦੀ ਸੀ। ਕਿਸੇ ਨਾਲ ਮੈਂ ਗੱਲ ਨਹੀਂ ਸੀ ਕਰ ਸਕਦੀ। ਕੋਈ ਮੈਨੂੰ ਪੁੱਛਦਾ ਸੀ, ਇਹ ਬੱਚੀ ਦਾ ਕੀ ਹਾਲ ਹੈ? ਮੈਂ ਕਹਿੰਦੀ ਸੀ, ਨਹੀਂ, ਇਹਦਾ ਕੋਈ ਇਲਾਜ ਹੀ ਨਹੀਂ।
ਇਸ ਬਿਮਾਰੀ ਦਾ ਇਲਾਜ ਨਾ ਹੋਣ ਕਾਰਨ ਮੈਂ ਇਸ ਕਦਰ ਨਿਰਾਸ਼ ਹੋ ਚੁੱਕਾ ਸੀ ਕਿ ਮੈਂ ਆਪਣੇ ਨਾਲ ਨਾਲ ਇਹਨਾਂ ਦੋਨਾਂ ਨੂੰ ਵੀ ਜ਼ਹਿਰ ਦੇ ਕੇ ਮਾਰਨ ਬਾਰੇ ਸੋਚਣ ਲੱਗ ਪਿਆ ਸੀ। ਪਰ ਗੁਰਬਾਣੀ ਦੀ ਰਹਿਮਤ ਨਾਲ ਸਾਨੂੰ ਤਿੰਨਾਂ ਨੂੰ ਨਵੀਂ ਜ਼ਿੰਦਗੀ ਨਸੀਬ ਹੋਈ ਹੈ।
ਸਰਬ ਰੋਗ ਕਾ ਔਖਦ ਨਾਮ ਮਿਸ਼ਨ ਨਾਲ ਮੈਂ ਕਿਵੇਂ ਜੁੜੀ? ਇਹਨਾਂ ਨੇ ਮੋਹੀ ਪਿੰਡ ਦੇ ਵਿੱਚ ਇੱਕ ਕੈਂਪ ਲਾਇਆ। ਉੱਥੇ ਜਾ ਕੇ ਮੈਂ ਇਹਨਾਂ ਦਾ ਸਭ ਤੋਂ ਪਹਿਲਾ ਕੈਂਪ ਅਟੈਂਡ ਕੀਤਾ। ਸਰਬ ਰੋਗ ਕਾ ਔਖਦ ਨਾਮ ਮਿਸ਼ਨ ਰਾਹੀਂ ਇਹਦਾ ਇਲਾਜ ਹੋਇਆ। ਅਸੀਂ ਪਾਠ ਕਰਦੇ, ਕੈਂਪ ਅਟੈਂਡ ਕਰਦੇ, ਭਾਵੇਂ ਸਿੱਖ ਧਰਮ ਨਾਲ ਰਿਲੇਟਡ ਸੀ, ਪਰ ਭਰੋਸਾ ਨਹੀਂ ਸੀ। ਉੱਥੇ ਅਨੇਕਾਂ ਹੀ ਲੋਕ ਜਿਹੜੇ ਕੈਂਸਰ ਦੇ ਮਰੀਜ਼ ਮੈਂ ਆਪਣੀਆਂ ਅੱਖਾਂ ਦੇ ਨਾਲ ਠੀਕ ਹੁੰਦੇ ਦੇਖੇ। ਬਹੁਤ ਜ਼ਿਆਦਾ ਮਰੀਜ਼ਾਂ ਨੂੰ ਠੀਕ ਹੁੰਦੇ ਦੇਖਿਆ ਤਾਂ ਲੱਗਿਆ ਕਿ ਪਰਮਾਤਮਾ ਜਿਹੜਾ ਉਹ ਜ਼ਰੂਰ ਹੈ। ਪਾਠ ਕਰਦੇ ਸੀ, ਸ਼ਰਧਾ ਸੀ, ਪਰ ਵਿਸ਼ਵਾਸ ਨਹੀਂ ਸੀ। ਹੌਲੀ ਹੌਲੀ ਜਿਹੜਾ ਵਿਸ਼ਵਾਸ ਹੈ ਉਹ ਬਣਦਾ ਗਿਆ। ਮੈਨੂੰ ਪੱਕਾ ਯਾਦ ਹੈ ਕਿ ਮੈਨੂੰ 2 ਸਾਲ ਬਿਲਕੁਲ ਵਿਸ਼ਵਾਸ ਨਹੀਂ ਆਇਆ। ਮੈਂ ਇੱਧਰ ਉੱਧਰ ਭਟਕਦੀ ਵੀ ਰਹੀ, ਕਦੇ ਕਿਤੇ ਹੋਮਿਓਪੈਥੀ ਦਵਾਈ ਲੈ ਲੈਣੀ, ਕਦੇ ਕਿਤੇ ਚਲੇ ਜਾਣਾ, ਪਰ 2 ਸਾਲ ਬਾਅਦ ਮੈਨੂੰ ਇੰਨਾ ਜ਼ਿਆਦਾ ਭਰੋਸਾ ਬੱਝਿਆ ਉਸ ਪਰਮਾਤਮਾ ਤੇ। ਅਸੀਂ ਇਸ ਮਿਸ਼ਨ ਦੇ ਨਾਲ ਜੁੜੇ ਹੋਏ ਹਾਂ। ਇੱਕ ਪਾਸੇ ਡਾਕਟਰਸ ਕਹਿ ਰਹੇ ਸੀ ਕਿ ਇਹ ਜਿਹੜੀ ਇਹ ਬਿਮਾਰੀ ਹੈ, ਕੁਝ ਸਮੇਂ ਵਿੱਚ ਹੀ ਮਰੀਜ਼ ਦੀ ਜਾਨ ਲੈ ਲੈਂਦੀ ਹੈ। ਦੂਜੇ ਪਾਸੇ ਗੁਰਬਾਣੀ ਦੇ ਲੜ ਲੱਗਣ ਨਾਲ ਸਾਡੀ ਬੱਚੀ ਬਿਨਾਂ ਦਵਾਈਆਂ ਤੋਂ ਪਿਛਲੇ 5-6 ਸਾਲਾਂ ਤੋਂ ਬਿਲਕੁਲ ਠੀਕ ਹੈ। ਮਸਕੂਲਰ ਡਿਸਟ੍ਰੋਫੀ ਦੇ ਅਸੀਂ ਅਨੇਕਾਂ ਮਰੀਜ਼ਾਂ ਨੂੰ ਦੇਖਿਆ, ਜਿਨ੍ਹਾਂ ਨੂੰ ਉਹਨਾਂ ਦੇ ਮਾਂ-ਬਾਪ ਨੇ ਜਿਹੜੇ ਆਪਣੀਆਂ ਹੱਥਾਂ ਦੇ ਵਿੱਚ ਗਠੜੀਆਂ ਵਾਂਗੂ ਚੁੱਕੀ ਫਿਰਦੇ ਨੇ, ਪਰ ਸਾਡੀ ਜਿਹੜੀ ਬੱਚੀ ਹੈ, ਉਹ ਵੀ ਪਹਿਲਾਂ ਸੁੱਕ ਗਈ ਸੀ, ਉਹਦੇ 'ਚ ਹੁਣ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ। ਜਦੋਂ ਤੋਂ ਅਸੀਂ ਗੁਰਬਾਣੀ ਦੇ ਲੜ ਲੱਗੇ ਹਾਂ, ਇਹਦੀ ਜਿਹੜੀ ਹਾਈਟ ਹੈ ਉਹ ਵੀ ਵਧੀਆ, ਗਰੋਥ ਇਹਦੀ ਪ੍ਰੋਪਰ ਹੋਈ ਹੈ, ਇਹਦੀ ਸਿਹਤ ਬਣ ਗਈ ਹੈ, ਇਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ।
ਮੈਨੂੰ ਮੇਰੇ ਪੇਰੈਂਟਸ ਤੋਂ ਪਤਾ ਲੱਗਿਆ ਕਿ ਮੈਨੂੰ ਇਹ ਮਸਕੂਲਰ ਡਿਸਟ੍ਰੋਫੀ ਦੀ ਪ੍ਰੋਬਲਮ ਹੈ। ਹਾਲਾਂਕਿ ਡਾਕਟਰ ਤਾਂ ਇਹ ਕਹਿੰਦੇ ਨੇ ਕਿ ਇਹ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ, ਪਰ ਜਦੋਂ ਤੋਂ ਮੈਂ ਗੁਰਬਾਣੀ ਨਾਲ ਜੁੜੀ ਹਾਂ, ਜਦੋਂ ਤੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ, ਮੈਂ ਬਿਲਕੁਲ ਠੀਕ ਹਾਂ। ਮੈਨੂੰ ਤਾਂ ਇਹ ਕਹਿਣ ਦੀ ਵੀ ਨਹੀਂ ਲੋੜ ਹੈ ਕਿ ਮੈਂ ਬਿਲਕੁਲ ਠੀਕ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਮੈਂ ਬਿਲਕੁਲ ਠੀਕ ਹਾਂ। ਮੈਂ ਨਾਰਮਲੀ ਸਭ ਕੰਮ ਕਰਦੀ ਹਾਂ।
ਜਿਸ ਬਿਮਾਰੀ ਦਾ ਦੁਨੀਆ ਵਿੱਚ ਕੋਈ ਇਲਾਜ ਨਹੀਂ, ਆਪਣੇ ਅੱਖੀਂ ਇਸ ਲਾਇਲਾਜ ਬਿਮਾਰੀ ਦਾ ਇਲਾਜ ਹੁੰਦਾ ਦੇਖ ਕੇ ਸਾਡਾ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਗੁਰਬਾਣੀ 'ਚ ਯਕੀਨ ਹੋਰ ਵੀ ਪੱਕਾ ਹੋ